NEWS PB04 ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਅੱਜ ਦਿਨ ਚੜ੍ਹਦਿਆਂ ਹੀ ਮਾਰਕੀਟ ਕਮੇਟੀ ਚੇਅਰਮੈਨ ਦੀ ਗੱਡੀ ਹਾਦਸਾਗ੍ਰਸਤ ਹੋਈ ਹੈ, ਜਾਨੀ ਨੁਕਸਾਨ ਤੋਂ ਬਚਾ ਰਿਹਾ। ਦੱਸ ਦਈਏ ਕਿ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਮਮਾਰਾ ਦੇ ਚੇਅਰਮੈਨ ਰਮਨਦੀਪ ਮੁਮਾਰਾ, ਮਾਰਕੀਟ ਕਮੇਟੀ ਸਾਦਿਕ ਦੇ ਚੇਅਰਮੈਨ, ਆਪਣੇ ਪਿੰਡ ਤੋਂ ਸਾਦਿਕ ਵੱਲ ਨੂੰ ਆ ਰਹੇ ਸਨ। ਜਦੋਂ ਪਿੰਡ ਡੋੜ ਕੋਲ ਪੁੱਜੇ ਤਾਂ ਸੜਕ ਤੇ ਪਿਆ ਮੋਟਾ ਪੱਥਰ ਟਾਇਰ ਦੇ ਵਿੱਚ ਵੱਜਣ ਕਰਕੇ ਟਾਇਰ ਫਟ ਗਿਆ, ਜਿਸ ਦੇ ਕਾਰਨ ਇਹ ਹਾਦਸਾ ਵਾਪਰਿਆ। ਗੱਡੀ ਦਾ ਟਾਇਰ ਫਟਣ ਕਰਕੇ ਗੱਡੀ ਸੜਕ ਤੋਂ ਦੂਰ ਖੇਤਾਂ ਦੇ ਵਿੱਚ ਜਾ ਉਤਰ ਗਈ। ਇਸ ਸੰਬੰਧੀ ਗੱਲਬਾਤ ਕਰਦਿਆਂ ਮਾਰਕੀਟ ਕਮੇਟੀ ਸਾਦਿਕ ਦੇ ਚੇਅਰਮੈਨ ਰਮਨਦੀਪ ਮੁਮਾਰਾ ਨੇ ਕੀ ਕਿਹਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤਾਂ ਮੈਂ ਰਮਨਦੀਪ ਸਿੰਘ, ਚੇਅਰਮੈਨ ਮਾਰਕੀਟ ਕਮੇਟੀ ਸਾਦਿਕ। ਅੱਜ ਮੈਂ ਆਪਦੇ ਪਿੰਡ ਤੋਂ ਸਾਦਿਕ ਨੂੰ ਆਪਦੇ ਕੰਮਾਂ ਕਾਰਾਂ ਨੂੰ ਜਾ ਰਿਹਾ ਸੀ ਤੇ ਡੋੜ ਇੱਥੇ ਜਿਹੜਾ NH national highway ਆ, ਇਹਦਾ ਕਾਫੀ ਚਿਰ ਦਾ ਇੱਕ ਘਰ ਵੱਲੋਂ ਡਿਸਪਿਊਟ ਆ ਜਿਹੜਾ ਉਹ ਚੱਲ ਰਿਹਾ ਵੀ ਇੱਥੇ ਇੱਕ ਧਿਰ ਕਹਿੰਦੀ ਹੈ ਪੁਲੀ ਨਹੀਂ ਨੱਪਣੀ, ਇੱਕ ਕਹਿੰਦੀ ਨੱਪਣੀ ਹੈ। ਜੋ ਵੀ ਵਜ੍ਹਾ ਕਰਕੇ ਪਹਿਲਾਂ ਇੱਥੇ ਸਰਕਾਰੀ ਪੁਲੀ ਸੀਗੀ, ਤਾਂ ਇਹਨਾਂ ਬੰਦਿਆਂ ਨੇ ਵਾਰ-ਵਾਰ ਕਹਿਣ ਦੇ ਬਾਵਜੂਦ ਇਹ ਸੜਕ ਤੇ ਸਟੇ ਲੈ ਕੇ ਸੜਕ ਨੂੰ ਰੋਕਿਆ ਹੋਇਆ, ਜਿਹਦੇ ਕਾਰਨ ਪਹਿਲਾਂ ਵੀ ਇੱਕ ਚੰਨੀਆਂ ਪਿੰਡ ਦੇ ਮੁੰਡੇ ਦੀ ਐਕਸੀਡੈਂਟ ਹੋ ਕੇ ਮੌਤ ਹੋਈ ਆ ਪਿੱਛੇ। ਤਾਂ ਅੱਜ ਸਾਡੇ ਨਾਲ ਵੀ ਇਹ ਜਿਹੜੀ ਘਟਨਾ ਵਾਪਰੀ ਆ, ਕਿਉਂਕਿ ਸੜਕ ਖਰਾਬ ਹੋਣ ਕਰਕੇ ਯਕਦਮ ਜਦੋਂ ਗੱਡੀ ਨੇ ਐਂਟਰ ਕੀਤਾ ਤਾਂ ਰੋੜਾ ਲੱਗ ਕੇ ਜਿਹੜਾ ਉਹ ਗੱਡੀ ਦਾ ਪਹੀਆ ਜਿਹੜਾ ਉਹ ਫਟ ਗਿਆ, ਜਿਹਦੇ ਕਾਰਨ ਸਾਹਮਣੇ ਇੱਕ ਮੋਟਰਸਾਈਕਲ ਆਉਂਦਾ ਸੀ, ਉਹਨੂੰ ਬਚਾਉਣ ਲੱਗਿਆਂ ਵੀ ਕਿਸੇ ਦਾ ਜਾਨੀ ਨੁਕਸਾਨ ਨਾ ਹੋਵੇ, ਤਾਂ ਸਾਡੀ ਆਪ ਦੀ ਗੱਡੀ ਜਿਹੜੀ ਉਹ ਸਾਹਮਣੇ ਤੁਸੀਂ ਦੇਖੋਗੇ ਉਹ ਖਤਾਨਾਂ ਦੇ ਵਿੱਚ ਡਿੱਗੀ ਆ। ਸਾਡੀ NH highway ਦੇ ਮੁਲਾਜ਼ਮਾਂ ਨੂੰ ਵੀ ਬੇਨਤੀ ਹੈ ਵੀ ਇਹਨੂੰ ਜਲਦੀ ਤੋਂ ਜਲਦੀ ਜਿਹੜਾ ਕੰਪਲੀਟ ਕੀਤਾ ਜਾਵੇ ਤਾਂ ਜੋ ਕਿ ਅੱਗੇ ਤੋਂ ਕਿਸੇ ਦਾ ਕੋਈ ਨੁਕਸਾਨ ਜਿਹੜਾ ਹੈਗਾ ਉਹ ਨਾ ਹੋ ਸਕੇ।
ਪਰਨਾ ਮੋਬਾਈਲ ਮਾਰਨੇ ਪੈਣੇ ਆ, ਬੋਰ ਵਾਲੀ ਤਾਰ ਨਹੀਂ, ਬਹੁਤ ਲੰਮੀ ਪਾਉ ਤਾਰ ਪਈ ਆ।
ਇਹਦੇ ਤੇ ਪੱਥਰ ਕਰਕੇ ਨਾ ਢੁੱਡ ਤਾਂ ਲੱਗੀ, ਪਰ ਥੋੜੀ ਲੱਗੀ। ਨਹੀਂ ਬੁੱਧੀ ਹੋਣੀ।
ਪਰਨਾ ਮੋਬਾਈਲ ਮਾਰਨੇ ਪੈਣੇ ਆ, ਬੋਰ ਵਾਲੀ ਤਾਰ ਨਹੀਂ, ਬਹੁਤ ਲੰਮੀ ਪਾਉ ਤਾਰ ਪਈ ਆ।
ਇਹਦੇ ਤੇ ਪੱਥਰ ਕਰਕੇ ਨਾ ਢੁੱਡ ਤਾਂ ਲੱਗੀ, ਪਰ ਥੋੜੀ ਲੱਗੀ। ਨਹੀਂ ਬੁੱਧੀ ਹੋਣੀ।